JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਕਾਹਮਾ। ਪਿੰਡ ਕਾਹਮੇ ਤੋਂ ਜਦੋਂ KATKar KALAN ਦੇ ਰੇਲਵੇ ਸਟੇਸ਼ਨ ਨੂੰ ਜਾਂਦੇ ਹੈਗੇ, ਬਿਲਕੁਲ KATKar KALAN ਦੇ ਰੇਲਵੇ ਸਟੇਸ਼ਨ ਦੇ ਨਾਲ ਕਲੋਨੀਆਂ ਦੇ ਵਿੱਚ ਅੱਗ ਲੱਗੀ। ਅੱਗ ਦੇ ਨਾਲ ਬਹੁਤ ਜ਼ਿਆਦਾ ਸਮਾਨ ਜਿਹੜਾ ਹੈਗਾ ਘਰ ਦਾ ਵਰਤਣਯੋਗ ਸਮਾਨ ਜਿਹੜਾ ਹੈਗਾ ਉਹ ਸੜ ਕੇ ਸਵਾਹ ਹੋ ਗਿਆ। ਮੰਜੇ ਤੱਕਰ ਵੀ ਨਹੀਂ ਬਚੇ, ਖਾਣ ਯੋਗ ਸਮਾਨ ਵੀ ਨਹੀਂ ਬਚਿਆ। ਜਿੱਥੋਂ ਫਰਿੱਜ ਦੀ ਗੱਲ ਕੀਤੀ ਜਾਵੇ, ਫਰਿੱਜ ਤਾਂ ਬਿਲਕੁਲ ਅੱਗ ਦੀ ਇੰਨੀ ਤਪਸ ਸੀ।
ਅਸਲ ਵਿੱਚ ਕੀ ਨਾਮ ਆਪਣਾ ਜੀ?
ਰਾਜਕੁਮਾਰ ਜੀ।
ਕਿਹੜਾ ਪਿੰਡ ਹੈ?
ਖਟਕੜਾ ਜੀ।
ਅੱਛਾ, ਕੀ ਗੱਲਬਾਤ ਹੋਈ ਹੈ?
ਅਸੀਂ ਗਏ ਸੀਗੇ ਜੀ, ਰਿਸ਼ਤੇਦਾਰ ਦੇ ਗਏ ਮੇਰੇ ਸਾਲਿਆ
ਬਿਮਾਰ ਸੀ, ਦਾਖਲ ਗੱਲ ਕਰੋ।
ਬਿਮਾਰ ਸੀਗੀ। ਜਦੋਂ ਅਸੀਂ ਆਏ ਤੜਕੇ ਸਾਡੇ ਫੋਨ ਕੀਤਾ, ਮੇਰੇ ਤੋਂ ਛੋਟੀ ਆ ਤੇ ਇਹਨੇ ਫੋਨ ਕੀਤਾ, ਜਿੱਦਾਂ ਗੱਲਬਾਤ ਹੋਈ, ਮੇਰੇ ਸਾਲੇ ਆਇਆ, ਫਿਰ ਤਾਂ ਮੁੰਡਾ ਆਇਆ, ਉਹਨੇ ਆ ਕੇ ਅੱਗ ਬੁਝਾਈ ਤੇ ਆ ਬੈੱਡ ਸਾਰੇ ਦੋ ਹੀ ਬੈੱਡ ਲੂ ਹੋ ਗਏ, ਕੱਪੜਾ ਲੀੜਾ ਵੀ।
ਕਦੋਂ ਲੱਗੀ, ਕਦੋਂ ਅੱਗ ਕਦੇ?
ਤੜਕੇ।
ਤੜਕੇ ਲੱਗੀ ਭਾਜੀ, 4 ਕੁ ਵਜੇ ਅੱਗ ਦੇਖੀ ਆ ਮੈਂ।
ਅੱਛਾ।
ਦੇਖ ਕੇ ਫਿਰ ਮੈਂ ਉੱਠੀ ਸੀ, ਉੱਠ ਕੇ ਜਦ ਮੈਂ ਦੇਖਿਆ ਵੀ ਇੰਨੀ ਭਾਂਬੜ ਨਿਕਲਦੀ ਆ, ਫਿਰ ਮੈਂ ਦਬ ਦਬ ਇਹਨਾਂ ਨੂੰ ਫੋਨ ਕੀਤਾ, ਮੇਰੇ ਘਰ ਵਾਲੇ ਨੂੰ ਮੈਂ ਉਠਾਲਿਆ, ਮੈਂ ਕਿਹਾ ਅੱਗ ਬਹੁਤ ਮਗਰ ਲੱਗੀ ਹੋਈ ਆ, ਉੱਠੋ ਤੁਸੀਂ।
ਹੂੰ ਹੂੰ
ਫਿਰ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮਗਰ ਅੱਗ ਲੱਗੀ ਆ, ਦਬ ਦਬ ਆ ਜਾਓ ਘਰ ਨੂੰ ਤੁਸੀਂ।
ਹੂੰ।
4 ਕੁ ਵਜੇ ਦੀ ਗੱਲ ਆ ਇਹ ਭਾਜੀ। ਹਾਂਜੀ ਹਾਂਜੀ, ਅਸੀਂ ਘਰੇ ਹੀ ਸੀ ਭਾਜੀ, ਘਰੇ ਹੀ ਸੀ, ਬਾਕੀ ਸਾਰੇ ਸੁੱਤੇ ਪਏ ਸੀ, ਮੈਂ ਹੀ 4 ਕੁ ਵਜੇ ਉੱਠਦੀ ਸੀ।
ਤੁਸੀਂ ਘਰ ਵਿੱਚ ਸੀ ਜਦੋਂ ਲੱਗੀ ਅੱਗ? ਠੀਕ ਹੈ। ਕੋਈ ਲੱਗਾ ਪਤਾ ਵੀ ਕਿੱਦਾਂ ਲੱਗੀ ਅੱਗ ਇਹ?
ਇੱਦਾਂ ਨਹੀਂ ਭਾਜੀ ਪਤਾ, ਬਸ ਤਾਕੀ ਥੋੜ੍ਹਾ ਦੀ ਮੈਂ ਤਾਂ ਧੂੰਆਂ ਹੀ ਨਿਕਲਦੀ ਦੇਖੀ ਆ, ਭਾਂਬੜ ਹੀ ਇੰਨੀ ਪੈਂਦੀ ਸੀ ਅੱਗ ਦੀ। ਦਬ ਦਬ ਨੁਕਸਾਨ ਸਾਰਾ ਹੀ ਭਾਜੀ, ਸਮਾਨ ਸਮੂਨ ਲੂਹ ਹੋ ਗਿਆ, ਕੁਛ ਵੀ ਨਹੀਂ ਬਚਿਆ ਹੈਗਾ।
ਅੱਛਾ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ? ਹਾਂ।
ਕੁਰਸੀਆਂ ਕੁਰਸੀਆਂ ਪਲਾਸਟਿਕ ਹੋਰ ਜਿੱਦਾਂ ਬੈੱਡ ਬੈੱਡ ਫਿਟਿੰਗ ਵੀ ਦੇਖੀ ਆ ਸਾਰੀ ਤੇ ਸਾਰੇ ਨੁਕਸਾਨ ਜਿੱਦਾਂ।
ਹੂੰ
ਹਾਂਜੀ,
ਕਿੱਦਾਂ ਲੱਗਦਾ ਕਿ ਕਿੱਥੋਂ ਅੱਗ ਪਈ ਹੋਏਗੀ?
ਇੱਦਾਂ ਭਾਜੀ, ਇੱਦਾਂ ਤਾਂ ਹੁਣ ਪਤਾ ਨਹੀਂ ਹੈਗਾ।
ਏਦਾਂ ਹੁਣ ਜਿੰਦੇ ਲੱਗੇ ਹੋਏ ਸੀ, ਅਸੀਂ ਵੀ ਤਾਕੀ ਵਿੱਚ ਦੀ
ਇੱਦਾਂ ਜੀ ਫਰਿੱਜ ਸੀਗੀ, ਫਰਿੱਜ ਦੇ ਨਾਲ ਇੱਕ ਚੂਹਾ ਸੀਗਾ ਜੀ,
ਅੱਛਾ।
ਅੱਛਾ ਜੀ।
ਤੇ ਉਹ ਵੀ ਆ ਕੇ ਮੇਰੇ ਲੜਕੇ ਨੇ ਸਵੇਰੇ ਆ ਕੇ ਦੇਖਿਆ
ਹੂੰ।
ਹੂੰ ਹੂੰ।
ਤੇ ਹੁਣ ਕਹਿ ਨਹੀਂ ਸਕਦੇ।
ਕੀ ਪਰਿਵਾਰ ਵਿੱਚ ਕਮਾਈ ਦਾ ਸਾਧਨ ਕੀ ਹੈ ਤੁਹਾਡਾ?
ਬਸ
ਦਿਹਾੜੀ ਆ ਭਾਜੀ, ਦਿਹਾੜੀ
ਦਿਹਾੜੀਦਾਰ ਆ ਜੀ,
ਦਿਹਾੜੀ ਲੱਪਾ ਹੀ ਆ ਜੀ, ਹੋਰ ਕਿਆ ਜੀ।
ਹੂੰ
ਜ਼ਿਮੀਂਦਾਰ ਦੇ ਨਾਲ ਜਾਂਦਾ ਆ।
ਹਾਂਜੀ ਹਾਂਜੀ, ਬਸ ਦਿਹਾੜੀ ਆ।
ਹੂੰ।
ਹਾਂਜੀ।
ਮਸੀਂ
ਮਦਦ ਦੇ ਲਈ ਕਿਸੇ ਨੂੰ ਕਹਿਣਾ ਚਾਹੁੰਦੇ ਤੁਸੀਂ?
ਬਸ ਅਸੀਂ ਇਹੀ ਕਹਿੰਦੇ ਹਾਂ ਵੀ ਮਤਲਬ ਸਾਡੇ ਕੋਲ ਸੋਚਿਆ ਜਾਵੇ ਜਿਹੜਾ ਸਾਡਾ ਨੁਕਸਾਨ ਹੋਇਆ ਵੀ ਜਿਹੜਾ ਵੀ ਕੋਈ ਸਾਡੀ ਮਦਦ ਕਰੇ, ਠੀਕ ਨਹੀਂ।
ਹੈਲਪ ਕਰੇ ਨਾ, ਹੈਲਪ ਨੁਕਸਾਨ ਪਰ।
ਅਤੇ ਮਤਲਬ ਅਸੀਂ ਤਾਂ ਹੁਣ ਜਿੱਦਾਂ ਰੰਗ ਰੰਗ ਕਰਾਇਆ ਸੀ, ਮੁੰਡਾ ਵੀ ਇੱਕ ਹੈਗਾ ਲੜਕਾ, ਮਤਲਬ ਉਹਨੂੰ ਜਿਹਦਾ ਰੰਗ ਰੰਗ ਘਰ ਮਤਲਬ ਵਧੀਆ ਬਣਾਇਆ ਸੀ ਮਤਲਬ ਫਿਰ ਜੀ।
ਕਿੱਥੇ ਕਿਸ ਸਥਾਨ ਤੇ ਆ ਕੇ ਮਦਦ ਕਰੇ ਜੇ ਕੋਈ ਵੀਰ ਕਰਨੀ ਚਾਹੁੰਦਾ ਹੋਵੇ?
ਅਸੀਂ ਕੋਈ ਵੀ ਸਾਡਾ ਕੋਈ ਵੀ ਮਤਲਬ ਸਾਡਾ ਪਰਿਵਾਰ ਕੋਈ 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 ਮਦਦ ਕੋਈ ਖੜ੍ਹ ਸਕਦਾ ਸਾਡੇ ਨਾਲ, ਕੋਈ ਖੜ੍ਹੇ ਸਾਡਾ ਸਾਥ ਖੜ੍ਹ।
ਕਿਸ ਤਰ੍ਹਾਂ ਲੱਗਦਾ ਕਿ ਫਰਿੱਜ ਦੇ ਨਾਲ ਕੋਈ ਬਿਜਲੀ ਦਾ ਸਰਕਟ ਸ਼ਾਰਟ ਹੋਇਆ ਹੋਵੇਗਾ?
ਹਾਂਜੀ।
ਮਹਿਸੂਸ ਹੁੰਦਾ, ਕੋਈ ਪੱਕਾ ਨਹੀਂ ਕਹਿ ਸਕਦੇ, ਇਸ ਤਰ੍ਹਾਂ ਲੱਗਦਾ, ਕਿਉਂਕਿ ਪੱਕੀ ਜਾਣਕਾਰੀ ਤਾਂ ਅੰਦਰੋਂ ਨਿਕਲ ਕੇ ਬਾਹਰ ਨਹੀਂ ਆਈ, ਪਰ ਫਰਿੱਜ ਵੀ ਖਤਮ ਹੋ ਗਈ ਹੈ, ਸਮਾਨ ਵੀ ਖਤਮ ਹੋ ਗਿਆ ਆ।
ਹਾਂਜੀ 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 ਹਾਂਜੀ, ਸਭ ਕੁਛ ਹੋ ਗਿਆ ਜੀ।
ਤੇ ਜੇ ਕੋਈ ਮਦਦ ਕਰਨੀ ਚਾਹੁੰਦਾ ਵੀਰ ਤੇ ਕਿਹੜੇ ਮੋਬਾਈਲ ਨੰਬਰ ਤੇ ਸੰਪਰਕ ਕਰਨ?
ਸਾਡੇ ਵਾਲੇ ਤੇ 70875 64188।
ਜੀ ਪਿਆਰੇ ਸਾਥੀਓ, ਜੇ ਕੋਈ ਵੀਰ ਮਦਦ ਕਰਨੀ ਚਾਹੁੰਦਾ, ਰੇਲਵੇ ਸਟੇਸ਼ਨ ਖਟਕੜ ਕਲਾਂ ਦੀ ਜੇ ਗੱਲ ਕੀਤੀ ਜਾਵੇ, ਉਹਦੇ ਬਿਲਕੁਲ ਨਜ਼ਦੀਕ ਕਲੋਨੀ ਹੈ ਤੇ ਦਿਹਾੜੀ ਦੱਪੇ ਵਾਲਾ ਪਰਿਵਾਰ ਹੈ, ਤੇ ਜਿਹੜੇ ਸਮਾਜ ਸੇਵੀ ਆ ਵੀਰ ਜ਼ਰੂਰ ਮਦਦ ਕਰਿਓ, ਕਿਉਂਕਿ ਘਰ ਦਾ ਸਮਾਨ ਜਿਹੜਾ ਹੈਗਾ ਆ ਉਹ ਤਕਰੀਬਨ ਸਾਰਾ ਖਤਮ ਹੋ ਗਿਆ। ਅੱਗ ਦੀਆਂ ਵੱਡੀਆਂ ਲਪੇਟਾਂ ਦੇ ਅੰਦਰ ਬਹੁਤ ਸਾਰਾ ਸਮਾਨ ਜਿਹੜਾ ਹੈਗਾ ਉਹ ਸੜ ਕੇ ਸਵਾਹ ਹੋ ਗਿਆ।
ਅਤੇ ਮੈਂ ਤਾਂ ਇਹੀ ਚਾਹੁੰਦਾ ਵੀ ਕੋਈ ਮੇਰਾ ਵੀਰ ਜਾਂ ਕੋਈ ਵੀ ਪਰਿਵਾਰ ਮਦਦ ਕਰਨਾ ਚਾਹੁੰਦਾ ਤਾਂ ਇਸ ਨੰਬਰ ਤੁਹਾਨੂੰ ਦਿੱਤਾ ਕਰ ਸਕਦਾ।
ਜੀ ਜੀ
ਤਾਂ ਮੈਨੂੰ ਜੋ ਸਵੇਰੇ ਪਤਾ ਲੱਗਿਆ ਦੁਕਾਨ ਤੋਂ ਵੀ ਇੱਦਾਂ ਇੱਦਾਂ ਕਰਕੇ ਵੀ ਰਾਜਾ ਭਾਈ ਦੇ ਨੁਕਸਾਨ ਸਾਡਾ ਸਰੀਕਾ ਹੀ ਆ ਜਿੱਦਾਂ, ਅਤੇ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਨੂੰ ਬਹੁਤ ਝਟਕਾ ਲੱਗਿਆ।
ਜੀ ਜੀ
ਮੈਂ ਉਸੇ ਵੇਲੇ ਜਦੋਂ ਆਇਆ ਤਾਂ ਮੈਂ ਹੋਸ਼ ਉੜ ਗਿਆ। ਮੈਂ ਕਿਹਾ ਕਿਸੇ ਨੇ ਕੋਈ ਜਲਿਆ ਸੋ ਨਹੀਂ ਕਹਿੰਦੇ ਵੀ ਅਸੀਂ ਘਰ ਵਿੱਚ ਹੈ ਨਹੀਂ ਸੀ।
ਜੀ ਜੀ
ਤਾਂ ਮੈਨੂੰ ਮਤਲਬ ਬਹੁਤ ਸ਼ੋਟ ਜਿਹਾ ਲੱਗਾ ਜਦੋਂ ਮੈਂ ਦੇਖਿਆ ਬੈੱਡ ਬੈੱਡ ਜਲੇ ਹੋਏ, ਤਾਂ ਮੈਂ ਕਿਹਾ ਮਸੀਂ ਤਾਂ ਤਾਬੇ ਆਏ ਸੀ ਜਿੱਦਾਂ ਕਹਿਣ ਦਾ ਭਾਅ ਅਤੇ ਮੁੜ ਕੇ ਫਿਰ ਉੱਥੇ ਜਿੱਦਾਂ ਮਤਲਬ ਜੋ ਰੱਬ ਨੂੰ ਕਹਿੰਦੇ ਹੁੰਦੇ ਮਨਜ਼ੂਰ, ਹੁਣ ਕਿਆ ਕਹਿ ਸਕਦੇ ਹਾਂ ਜੀ, ਪਰ ਨੁਕਸਾਨ ਬਹੁਤ ਹੋ ਗਿਆ ਮਤਲਬ ਕਹਿਣ ਦਾ ਭਾਅ।
ਜੀ ਜੀ।